ਆ ਰਹੀ ਆਵਾਜ਼ ਹੁਣ?
ਹਾਂਜੀ ਹਾਂਜੀ।
ਬ੍ਰਦਰ, ਮੈਂ ਪੁਲਿਸ ਸਟੇਸ਼ਨ ਜ਼ੀਰਕਪੁਰ ਤੋਂ ਗੱਲ ਕਰ ਰਿਹਾ, ਹੌਲਦਾਰ ਮਲਕੀਤ ਸਿੰਘ।
ਹਾਂਜੀ।
ਇੱਕ ਨਾ ਸਾਡੇ ਕੋਲ ਇੱਥੇ ਇੱਕ ਐਫ ਆਈ ਆਰ ਦਰਜ ਹੈ ਦੋ ਹਜ਼ਾਰ ਚੌਵੀ ਦੀ।
ਹਾਂਜੀ।
ਉਹਦੇ 'ਚ ਨਾ ਇੱਕ ਬੰਦੇ ਨੂੰ ਥ੍ਰੈਟ ਆਈ ਸੀ ਇੱਥੇ।
ਤੁਹਾਡਾ ਕੀ ਨਾਮ ਹੈ ਜੀ?
ਹੌਲਦਾਰ ਮਲਕੀਤ ਸਿੰਘ ਨਾਮ ਹੈ ਮੇਰਾ ਬ੍ਰਦਰ।
ਅੱਛਾ ਜੀ।
ਜ਼ੀਰਕਪੁਰ ਥਾਣੇ ਤੋਂ ਗੱਲ ਕਰ ਰਿਹਾ। ਇੱਕ ਨਾ ਸਾਡੇ ਕੋਲ ਇੱਕ ਪਰਚਾ ਦਰਜ ਹੈ ਇੱਥੇ, ਇੱਕ ਥ੍ਰੈਟ ਆਈ ਸੀ ਬੰਦੇ ਨੂੰ।
ਕਿਹਨੂੰ ਆਈ ਸੀਗੀ ਜੀ? ਕੀ ਨਾਮ ਹੈ ਬੰਦੇ ਦਾ?
ਫਰੋਤੀ। ਇੱਕ ਮਿੰਟ ਯਾਰ, ਆਕਾਸ਼ ਗੁਪਤਾ ਨਾਮ ਦਾ ਬੰਦਾ ਹੈ।
ਹਾਂਜੀ।
ਤੇ ਇਹਦੇ ਸਬੰਧ 'ਚ ਨਾ ਇਹਦੀ ਤੁਹਾਨੂੰ ਪੁੱਛਗਿੱਛ ਕਰਨੀ ਹੈ, ਤੁਸੀਂ ਥਾਣੇ ਆਓ, ਜ਼ੀਰਕਪੁਰ ਥਾਣੇ, ਐਸਐਚਓ ਸਾਹਿਬ ਨੂੰ ਮਿਲਵਾ ਦੇ।
ਐਸ ਐਚ ਓ ਸਾਹਿਬ ਕੌਣ ਹੈ ਜੀ ਇੱਥੇ?
ਐਸ ਇੰਸਪੈਕਟਰ ਗਗਨਦੀਪ ਸਿੰਘ।
ਨਹੀਂ, ਕਾਹਦੇ ਬਾਰੇ ਪੁੱਛਗਿੱਛ ਕਰਨੀ? ਮੇਰਾ ਕੀ ਰੋਲ ਆ ਇਹਦੇ ਵਿੱਚ?
ਬ੍ਰਦਰ, ਤੁਹਾਡਾ ਰੋਲ ਆ ਰਿਹਾ ਵੀ ਤੁਸੀਂ ਕਹਿੰਦੇ ਵੀ ਅੱਗੇ ਨੰਬਰ ਨੰਬਰ ਕੋਈ ਪ੍ਰੋਵਾਈਡ ਕਰਾਇਆ ਸੀ ਕੋਈ, ਸ਼ੱਕ ਦੇ ਸ਼ੱਕ ਦੇ ਆਧਾਰ ਤੇ ਬੁਲਾ ਰਹੇ ਹਾਂ ਤੁਹਾਨੂੰ ਪੁੱਛਗਿੱਛ ਵਾਸਤੇ।
ਇਹ ਕਿੱਥੋਂ ਇਹ ਕਿੱਥੋਂ ਦੇ ਜੀ ਆਕਾਸ਼ ਗੁਪਤਾ ਜੀ?
ਇੱਥੇ ਜ਼ੀਰਕਪੁਰ ਦੇ ਹੀ ਆ ਬ੍ਰਦਰ।
ਮੇਰਾ ਤਾਂ ਜ਼ੀਰਕਪੁਰ ਕੋਈ ਲਿੰਕ ਹੀ ਨਹੀਂ ਹੈ ਜੀ।
ਉਹ ਤਾਂ ਹੀ ਬੁਲਾ ਰਹੇ ਹਾਂ ਤੁਹਾਨੂੰ ਬ੍ਰਦਰ, ਆਪਾਂ ਪੁੱਛਗਿੱਛ ਵਾਸਤੇ ਹੀ ਬੁਲਾ ਰਹੇ ਹਾਂ ਤੁਹਾਨੂੰ।
ਨਹੀਂ, ਮੈਨੂੰ ਐਂ ਤਾਂ ਦੱਸੋ, ਇਹ ਕਿਹੜੇ ਗਰੁੱਪ ਨੇ ਦੇਈ ਹੈ ਜੀ ਧਮਕੀ ਇਹਨਾਂ ਨੂੰ?
ਤੇ ਜੈਪਾਲ।
ਠੀਕ ਹੈ ਜੀ, ਕੋਈ ਗੱਲ ਨਹੀਂ।
ਕਦੋਂ ਆ ਸਕਦੇ ਹੋ ਜੀ? ਅੱਜ ਆ ਸਕਦੇ ਹੋ? ਦੱਸੋ ਮੈਨੂੰ, ਫਿਰ ਮੈਂ ਐਸਐਚਓ ਸਾਹਿਬ ਨੂੰ ਦੱਸਦਾ।
ਸਰ, ਜੇ ਮੇਰੇ ਐਡਾ ਹੀ ਕਸੂਰ ਆ, ਤੁਸੀਂ ਮੈਨੂੰ ਘਰੋਂ ਆ ਕੇ ਲੈ ਜਾਓ ਜੀ, ਮੈਂ ਤਾਂ ਆਪਣੇ ਘਰੇ ਬੈਠਿਆ ਜੀ। ਇਹ ਸਾਨੂੰ ਪਤਾ ਕਿਹੜੀ ਇਹ ਤਾਂ ਮੈਨੂੰ ਪਤਾ ਜੀ।
ਬ੍ਰਦਰ, ਘਰੋਂ ਆ ਕੇ ਮੇਰੀ ਗੱਲ ਨਹੀਂ,
ਇਹ ਸਰ, ਮੇਰੀ ਗੱਲ ਸੁਣੋ ਜੀ, ਦੇਖੋ ਸਾਨੂੰ ਪਤਾ ਹੈ ਕਿੱਥੋਂ ਇਹ ਕਿੱਥੋਂ ਪ੍ਰੈਸ਼ਰ ਪੈ ਰਿਹਾ ਜੀ, ਇਹ ਕੌਣ ਕਰਾ ਰਿਹਾ, ਸਾਨੂੰ ਸਾਰਾ ਪਤਾ ਜੀ।
ਮੇਰੀ ਗੱਲ ਸੁਣੋ ਬ੍ਰਦਰ, ਪਹਿਲਾਂ ਪਹਿਲਾਂ ਮੇਰੀ ਗੱਲ ਸੁਣੋ
ਸਾਨੂੰ ਕੱਲ੍ਹ ਸੁਨੇਹਾ ਲੱਗ ਗਿਆ ਸੀਗਾ ਇਹ ਐਸ ਐਸ ਪੀ ਆਫਿਸ ਤੋਂ ਵੀ ਨਹੀਂ ਤਾਂ ਵੋਟ ਪਾ ਦਿਓ ਅਨਮੋਲ ਗਗਨ ਮਾਨ ਨੂੰ, ਨਹੀਂ ਅਸੀਂ ਇੱਦਾਂ ਇੱਦਾਂ ਕਰਕੇ ਤੁਹਾਡੇ 'ਤੇ ਪਰਚਾ ਕਰਾਂਗੇ। ਕੋਈ ਗੱਲ ਨਹੀਂ ਜੀ, ਸਾਨੂੰ ਪਤਾ ਹੈ ਕਿੱਥੋਂ ਹੋ ਰਿਹਾ। ਜੇ ਮੇਰਾ ਐਡਾ ਹੀ ਕਸੂਰ ਹੈ ਜੀ, ਘਰੋਂ ਆ ਕੇ ਲੈ ਜਾਓ ਜੀ, ਕੋਈ ਚੱਕਰ ਨਹੀਂ, ਮੈਂ ਘਰ ਬੈਠਾ ਜੀ ਆਪਣੇ।
ਬ੍ਰਦਰ, ਪਰਚੇ ਦੀ ਤਾਂ ਗੱਲ ਹੀ ਨਹੀਂ ਕਰਦਾ ਮੈਂ, ਪਰਚੇ 'ਚ ਤੁਹਾਡਾ ਨਾਮ ਹੀ ਹੈ ਨਹੀਂ।
ਉਹੀ ਗੱਲ ਹੈ ਨਾ ਜੀ, ਸਾਨੂੰ ਪਤਾ ਕਿੱਥੋਂ ਪ੍ਰੈਸ਼ਰ ਪੈ ਰਿਹਾ ਜੀ ਇਹ। ਤੁਸੀਂ ਘਰੋਂ ਆ ਕੇ ਲੈ ਜਾਓ ਜੀ ਮੈਨੂੰ, ਜੇ ਐਡੀ ਗੱਲ ਹੈ ਜੀ। ਮੈਂ ਘਰੇ ਬੈਠਿਆ ਆਪਣੇ, ਆਪਾਂ ਬੇਕਸੂਰ ਹਾਂ ਜੀ, ਆਪਾਂ ਹਰ ਇੱਕ ਜਗ੍ਹਾ ਜਾਣ ਨੂੰ ਤਿਆਰ ਹੈ।
ਅਬੇ ਤਾਂ ਹੀ ਤਾਂ ਬੁਲਾ ਰਹੇ ਤੁਹਾਨੂੰ, ਆਪਾਂ ਤਾਂ ਪੁੱਛਗਿੱਛ ਵਾਸਤੇ ਬੁਲਾ ਰਹੇ ਹਾਂ।
ਤੁਸੀਂ ਘਰੋਂ ਆ ਕੇ ਲੈ ਜਾਓ ਜੀ ਮੈਨੂੰ, ਮੇਰੇ ਕੈਮਰੇ ਲੱਗੇ ਹੋਏ ਘਰੋਂ।
ਬ੍ਰਦਰ, ਘਰੋਂ ਦਾ ਘਰੋਂ ਤਾਂ ਤਾਂ ਲੈ ਜਾਈਏ ਜੇ ਤੁਸੀਂ ਦੋਸ਼ੀ ਹੋਵੋ।
ਨਹੀਂ, ਬਿਨਾਂ ਗੱਲੋਂ ਕਿਵੇਂ ਆਏ ਜੀ? ਮੈਨੂੰ ਬੁਲਾ ਸਕਦੇ ਆ ਜੀ ਫਿਰ, ਜਾਂ ਤਾਂ ਕੋਈ ਵਾਰੰਟ ਦਿਖਾਓ ਮੈਨੂੰ।
ਬ੍ਰਦਰ, ਬੁਲਾ ਸਕਦੇ ਆ, ਆਪਾਂ ਤਾਂ ਪੁੱਛਗਿੱਛ ਵਾਸਤੇ ਬੁਲਾ ਰਹੇ ਹਾਂ। ਜੇ ਕਹਿੰਦੇ ਹੋ ਤਾਂ ਨੋਟਿਸ ਭੇਜ ਦਿੰਦਾ, ਨੋਟਿਸ ਭੇਜਦਾ,
ਭੇਜ ਦਿਓ ਜੀ, ਨੋਟਿਸ ਭੇਜ ਦਿਓ।
ਨੋਟਿਸ ਭੇਜ ਦਿੰਦਾ। ਲੈ ਬ੍ਰਦਰ, ਮੈਨੂੰ ਐਡਰੈਸ ਲਿਖਾ ਦਿਓ, ਲੈ ਮੈਂ ਬੰਦਾ ਭੇਜ ਦਿੰਦਾ ਨੋਟਿਸ ਦੇ ਕੇ।
ਕੋਈ ਗੱਲ ਨਹੀਂ।
ਹੈਲੋ,
ਕਾਲੇ ਐਮ ਸੀ ਦਾ ਬੇਟਾ ਜੀ ਮੈਂ, ਕਿਸੇ ਨੂੰ ਵੀ ਪੁੱਛ ਲਓ ਖਰੜ ਦੇ ਵਿੱਚ, ਸਾਡਾ ਘਰ ਸਭ ਨੂੰ ਪਤਾ ਜੀ। ਮੇਰੇ ਨੰਬਰ ਤੋਂ ਮੇਰਾ ਐਡਰੈਸ ਨੇ ਮੇਰੇ ਨੰਬਰ ਤੋਂ ਮੇਰਾ ਸਰ ਐਡਰੈਸ ਨਿਕਲੇ ਆਉਣਾ ਜੀ।
ਥੋੜਾ ਜਿਹਾ ਲਿਖਾ ਦਿਓ, ਐਡਰੈਸ ਲਿਖਾ ਦਿਓ।
ਬਾਕੀ ਮੈਂ ਆਪਣੇ ਫਾਦਰ ਸਾਹਿਬ ਨੂੰ ਨੰਬਰ ਦੇ ਦਿੰਦਾ, ਉਹ ਤੁਹਾਨੂੰ ਹੁਣੇ ਕਾਲ ਕਰ ਲੈਂਦੇ ਜੀ।
ਉਹ ਬਸ ਠੀਕ ਹੈ। ਕੀ ਨਾਮ ਦੱਸਿਆ ਤੁਸੀਂ?
ਕਮਲ ਕਿਸ਼ੋਰ ਸ਼ਰਮਾ ਜੀ, ਕਾਲਾ ਐਮ ਸੀ। ਸਾਨੂੰ ਤਾਂ ਜੀ ਇਹ ਜਿਹੜੇ ਤੁਸੀਂ ਅੱਜ ਗੱਲ ਕਹਿ ਰਹੇ ਹੋ, ਸਾਨੂੰ ਪਰਸੋਂ ਰਾਤ ਨੂੰ ਫੋਨ ਆ ਗਿਆ ਸੀਗਾ ਵੀ ਤੁਹਾਨੂੰ ਜ਼ੀਰਕਪੁਰ ਥਾਣੇ ਦੇ ਵਿੱਚੋਂ ਤੁਹਾਨੂੰ ਫੋਨ ਆਉਣਾ ਹੈ ਵੀ ਇੱਦਾਂ ਇੱਦਾਂ ਕਰਕੇ ਤੁਹਾਨੂੰ ਧੱਕੇ ਨਾਲ ਬੁਲਾਉਣਾ ਉਹਨਾਂ ਨੇ। ਸਾਨੂੰ ਪਰਸੋਂ ਰਾਤ ਨੂੰ ਪਤਾ ਲੱਗ ਗਿਆ ਸੀ ਕਿਸੇ ਅਫਸਰ ਤੋਂ ਜੀ।
ਧੱਕੇ ਨਾਲ ਤਾਂ ਨਹੀਂ ਬੁਲਾ ਰਹੇ ਬ੍ਰਦਰ?
ਨਹੀਂ ਨਹੀਂ, ਕੋਈ ਗੱਲ ਨਹੀਂ ਜੀ, ਤੁਹਾਡਾ ਵੀ ਚਲੋ ਤੁਹਾਡੀ ਵੀ ਮਜਬੂਰੀ ਹੈ ਜੀ, ਕੋਈ ਚੱਕਰ ਨਹੀਂ ਹੈਗਾ ਜੀ।
ਕਮਲ ਕਿਸ਼ੋਰ ਸ਼ਰਮਾ ਕਾਲਾ ਸਿੰਘ।
ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਤੁਸੀਂ ਮੇਰੀ ਸਮੱਸਿਆ ਸੁਣਨ ਵਾਸਤੇ ਆਏ ਜੀ। ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਹੈ ਜੀ, ਉਹ ਇਸ ਕਰਕੇ ਕਿ ਮੈਂ ਸਾਬਕਾ ਐਮਸੀ ਹਾਂ ਵਾਰਡ ਨੰਬਰ ਤੇਈ ਤੋਂ ਤੇ ਮੇਰੇ ਮਿਸਿਸ ਇਸ ਟਾਈਮ ਮੌਜੂਦਾ ਨੀਲਮ ਸ਼ਰਮਾ ਵਾਰਡ ਨੰਬਰ ਤੇਈ ਤੋਂ ਐਮਸੀ ਨੇ ਕਾਂਗਰਸ ਪਾਰਟੀ ਤੋਂ। ਸ਼ਹਿਰ ਦੇ ਵਿੱਚ ਸਰਕਾਰ ਕਾਫੀ ਸਮੇਂ ਤੋਂ ਕਮ ਨਗਰ ਕੌਂਸਲ ਨੂੰ ਤੋੜਨਾ ਚਾਹੁੰਦੀ ਹੈ, ਪ੍ਰਧਾਨ ਨੂੰ ਹਟਾਉਣਾ ਚਾਹੁੰਦੀ ਹੈ। ਮੈਨੂੰ ਉਹਦੇ ਵਿੱਚ ਕੋਈ ਰੌਲਾ ਨਹੀਂ ਹੈ, ਸਰਕਾਰ ਕੱਲ੍ਹ ਤੋੜਦੀ ਅੱਜ ਤੋੜੇ, ਮੇਰਾ ਉਹਦੇ 'ਚ ਕੋਈ ਰੋਕਣ ਦੇ 'ਚ ਰੋਲ ਨਹੀਂ ਹੈਗਾ। ਤੇ ਮੈਨੂੰ ਸਰਕਾਰ ਪ੍ਰੈਸ਼ਰ ਕਰ ਰਹੀ ਹੈ ਮੇਰੇ ਪਰਿਵਾਰ ਨੂੰ ਵੀ ਅਸੀਂ ਜਿਹੜੀ ਹੈ ਵੀ ਨਗਰ ਕੌਂਸਲ ਦੀ ਵੋਟ ਹੈ, ਸਾਨੂੰ ਸਾਡੇ ਕੈਂਡੀਡੇਟ ਨੂੰ, ਯਾਨੀ ਆਮ ਆਦਮੀ ਪਾਰਟੀ ਦੇ ਬੰਦੇ ਨੂੰ ਵੋਟ ਪਾਓ ਤੁਸੀਂ। ਮੈਂ ਉਹਨਾਂ ਨੂੰ ਤਿੰਨ ਚਾਰ ਦਿਨ ਤੋਂ ਮਨਾ ਕਰ ਰਿਹਾ ਵੀ ਮੈਂ ਵੋਟ ਨਹੀਂ ਪਾ ਸਕਦਾ, ਮੈਂ ਆਪਣੀ ਪਾਰਟੀ ਹੈ ਜਿਹੜੀ ਸਾਡੀ, ਸਾਡਾ ਤੁਹਾਡੇ ਕੋਲ ਕੋਈ ਅਨਾਇਸ ਨਹੀਂ, ਮੈਂ ਤੁਹਾਨੂੰ ਵੋਟ ਨਹੀਂ ਪਾ ਸਕਦਾ। ਫਿਰ ਦੋ ਦਿਨ ਤੋਂ ਪਿੱਛੇ ਤੋਂ ਪ੍ਰੈਸ਼ਰ ਹੈ ਸਾਡਾ ਮੈਡਮ ਅਨਮੋਲ ਮਾਨ ਜੀ ਜਿਹੜੇ ਐਮਐਲਏ ਸਾਹਿਬ ਉਹਨਾਂ ਦੇ ਘਰੋਂ ਵੀ ਫਿਰ ਜੇ ਤੁਸੀਂ ਵੋਟ ਨਹੀਂ ਪਾ ਸਕਦੇ, ਤੁਹਾਡੀ ਕੋਈ ਮਜਬੂਰੀ ਹੈ, ਫਿਰ ਤੁਸੀਂ ਆਪਣਾ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿਓ, ਤੁਸੀਂ ਮੈਂਬਰਸ਼ਿਪ ਨਾ ਰਹੋ, ਅਸੀਂ ਜਿਹੜੀ ਸਾਡੀ ਗਿਣਤੀ ਹੈ। ਮੈਂ ਉਹ ਜਿਹੜੇ ਬੰਦੇ ਕੋਲ ਮੇਰੇ ਕੋਲ ਮੈਸੇਜ ਲੈ ਕੇ ਆਇਆ ਜੀ, ਮੈਂ ਉਹਨਾਂ ਨੂੰ ਕਿਹਾ ਵੀ ਦੇਖੋ ਗੱਲ ਸੁਣੋ ਵੀ ਮੈਂ ਅਸਤੀਫਾ ਨਹੀਂ ਦੇ ਸਕਦਾ, ਮੈਂ ਚੁਣਿਆ ਹੋਏ ਅਸੀਂ ਨੁਮਾਇੰਦੇ ਹਾਂ ਲੋਕਾਂ ਦੇ, ਅਸੀਂ ਇਹ ਕਿਸ ਤਰ੍ਹਾਂ ਅਸਤੀਫਾ ਦੇ ਸਕਦੇ ਹਾਂ? ਲੋਕ ਸਾਨੂੰ ਅਸੀਂ ਅੱਗੇ ਲੋਕਾਂ ਦੇ ਫਿਰ ਜਾਣਾ ਕਚਹਿਰੀ ਹੈ। ਲੇਕਿਨ ਉਹ ਕਹਿੰਦੇ ਵੀ ਫਿਰ ਤੁਹਾਨੂੰ ਫਿਰ ਵੋਟ ਪਾਉਣੀ ਆਉਂਦੀ ਹੈ ਵੀ ਫਿਰ ਇਸ ਲੈ ਕੇ ਮੇਰੇ ਬੇਟੇ ਨੂੰ ਟਾਰਗੇਟ ਕਰ ਰਹੇ ਨੇ। ਥੋੜ੍ਹੇ ਦਿਨ ਪਰਸੋਂ ਹੀ ਸਾਨੂੰ ਉੱਥੇ ਤੇ ਇੱਕ ਫੋਨ ਆਇਆ, ਮੈਂ ਤੁਹਾਨੂੰ ਉਹ ਵੀਡੀਓ ਵੀ ਭੇਜੀ ਸੀ ਵੀ ਤੁਹਾਡੇ ਤੁਹਾਨੂੰ ਮਤਲਬ ਕੋਈ ਥ੍ਰੈਟ ਕਿਸੇ ਨੇ ਕਰਿਆ ਵਾ, ਕਿਸੇ ਨੇ ਕਿਸੇ ਨੂੰ ਕਰਿਆ ਵਾ, ਕੋਈ ਚੌਵੀ ਦਾ ਕੇਸ ਹੈ ਵੀ ਉਹਦੇ ਸੰਬੰਧ ਵਿੱਚ ਤੁਸੀਂ ਥਾਣੇ 'ਚ ਪੇਸ਼ ਹੋ।
ਚੌਵੀ ਦਾ ਕੋਈ ਕੇਸ।
ਤੇ ਮੇਰੇ ਬੇਟੇ ਨੇ ਕਿਹਾ ਵੀ ਮੇਰਾ ਕਸੂਰ ਨਹੀਂ, ਲੇਕਿਨ ਜਦ ਸਾਨੂੰ ਪਤਾ ਲੱਗਾ ਸਾਡੇ ਤੇ ਬਹੁਤ ਜ਼ਿਆਦਾ ਪ੍ਰੈਸ਼ਰ ਹੈ, ਫਿਰ ਉਹ ਡਰਦਾ ਮਾਰਾ ਅੱਜ ਆਊਟ ਆਫ ਸਟੇਸ਼ਨ ਇੱਥੋਂ ਚਲੇ ਗਿਆ। ਸਾਨੂੰ ਇਹ ਵੀ ਨਹੀਂ ਪਤਾ ਕਿਹੜੀ ਹਾਲਤ ਵਿੱਚ ਹੈ, ਕਿੱਥੇ ਉਹ ਫੋਨ ਉਹਦਾ ਬੰਦ ਹੈ। ਤੇ ਅੱਜ ਫਿਰ ਸਾਡੇ ਕੋਲ ਉਹਨਾਂ ਨੇ ਇੱਕ ਪਰਵਾਨਾ ਭੇਜਿਆ ਵੀ ਤੁਸੀਂ ਇੱਥੇ ਪੇਸ਼ ਹੋ। ਮਤਲਬ ਇਹ ਬੜੀ ਮੰਦਭਾਗੀ ਗੱਲ ਹੈ, ਇਹ ਸਿਆਸਤ ਵਿੱਚ ਨਿਘਾਰ ਹੈ। ਜਿਹੜੀ ਆਮ ਆਦਮੀ ਪਾਰਟੀ ਗੱਲਾਂ ਕਰਦੀ ਸੀ ਵੀ ਅਸੀਂ ਮਤਲਬ ਵਧੀਆ ਰਾਜ ਦਊਂਗੇ, ਲੋਕਤੰਤਰ ਬਾਹਰ ਰੱਖੂਗੇ, ਇਹ ਮਤਲਬ ਇਹ ਤੋਂ ਮਾੜੀ ਹੈ ਜਿਹੜੀ ਹਰਕਤ ਹੋ ਨਹੀਂ ਸਕਦੀ, ਕਿਸੇ ਦੇ ਬੱਚੇ ਨੂੰ ਟਾਰਗੇਟ ਕਰ।
ਤੁਸੀਂ ਇਹਦੀ ਕੰਪਲੇਂਟ ਦੇਈ ਜੀ ਕਿਤੇ?
ਮੈਂ ਫਿਲਹਾਲ ਕੋਈ ਕੰਪਲੇਂਟ ਨਹੀਂ ਦਿੱਤੀ ਜੀ। ਮੈਂ ਇਹਦੀ ਕੰਪਲੇਂਟ ਸਾਡੇ ਮਾਨਵ ਮੈਂ ਆਪਣੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਜੀ ਦੀ ਨਿਗਾਹ ਗੱਲ ਇਹ ਲੈ ਕੇ ਆਂਦੀ ਨੌਲੇਜ ਵਿੱਚ, ਉਹਨਾਂ ਨੇ ਗੱਲ ਕੀਤੀ ਹੈ ਐਸਐਸਪੀ ਸਾਹਿਬ ਨਾਲ। ਮੈਨੂੰ ਮੈਂ ਕੱਲ੍ਹ ਨੂੰ ਨਿੱਜੀ ਤੌਰ ਤੇ ਐਸਐਸਪੀ ਸਾਹਿਬ ਨਾਲ ਮਿਲੂੰਗਾ। ਮੈਨੂੰ ਜਿਹੜਾ ਪੁਲਿਸ ਵੱਲੋਂ ਮੈਸੇਜ ਮਿਲਿਆ, ਮੈਨੂੰ ਪੋਜ਼ੀਟਿਵ ਮਿਲਿਆ, ਉਹ ਕਹਿੰਦੇ ਤੁਹਾਡੇ ਗੱਲ ਧੱਕਾ ਨਹੀਂ ਹੋਊਗਾ, ਤੁਸੀਂ ਆ ਕੇ ਮੈਨੂੰ ਮਿਲੋ। ਮੈਨੂੰ ਬੁਲਾਇਆ, ਮੈਂ ਐਸਐਸਪੀ ਸਾਹਿਬ ਨੂੰ ਕੱਲ੍ਹ ਨੂੰ ਮਿਲੂੰਗਾ ਆਪਣੇ ਬੰਦੇ ਲਈ।
ਤਾਂ ਤੁਹਾਡਾ ਬੇਟਾ ਕਿੱਥੇ ਜੀ ਹੁਣ?
ਬੇਟਾ ਪਤਾ ਨਹੀਂ ਜੀ,
ਜਿਹੜਾ ਦੋ ਹਜ਼ਾਰ ਚੌਵੀ ਦਾ ਤੁਸੀਂ ਕੇਸ ਦੱਸ ਰਹੇ ਹੋ, ਕਿਹੜਾ ਕੇਸ ਹੈ ਧੱਕਾ ਦਾ?
ਪਤਾ ਨਹੀਂ ਜੀ ਸਾਨੂੰ ਪਤਾ
ਸਾਨੂੰ ਤਾਂ ਕੋਈ ਪਤਾ ਹੀ ਨਹੀਂ, ਸਾਨੂੰ ਕੋਈ ਇਸ ਗੱਲ ਦਾ ਪਤਾ ਹੀ ਨਹੀਂ ਹੈਗਾ।
ਅੱਛਾ ਜੀ।
ਉਹਨਾਂ ਨੇ ਆਪ ਹੀ ਕਿਹਾ ਕੋਈ ਕੇਸ ਆ, ਸਾਨੂੰ ਤਾਂ ਪਤਾ ਹੀ, ਬੇਟੇ ਨੇ ਵੀ ਕਿਹਾ ਫੋਨ ਤੇ ਇਹ ਗੱਲ ਕਿ ਮੈਂ ਤਾਂ ਮੇਰਾ ਤਾਂ ਇਹਦੇ ਨਾਲ ਕੋਈ ਲੈਣ ਦੇਣ ਹੈ ਹੀ ਨਹੀਂ।
ਪਤਾ ਨਹੀਂ।
ਪ੍ਰਧਾਨ ਜੀ, ਤੁਸੀਂ ਗੱਲ ਕਰ ਰਹੇ ਹੋ ਕਾਂਗਰਸ ਪਾਰਟੀ ਦੀ। ਤੁਹਾਡੇ ਕਾਂਗਰਸ ਪਾਰਟੀ ਦੇ ਐਮਸੀ ਜਿੱਤ ਕੇ ਆਮ ਆਦਮੀ ਪਾਰਟੀ ਸਪੋਰਟ ਕਰ ਰਹੇ ਹੈ। ਕਿਆ ਤੁਹਾਡੀ ਪਾਰਟੀ ਤੁਸੀਂ ਅਪਰੋਚ ਕੀਤੀ ਉਹਨੂੰ ਕੱਢੋ ਪਾਰਟੀ ਚੋਂ? ਤੁਹਾਡੀ ਪਾਰਟੀ ਇਸ ਮਾਮਲੇ ਚੁੱਪ ਬੈਠੀ ਹੈ।
ਦੇਖੋ ਜੀ, ਗੱਲ ਇਸ ਤਰ੍ਹਾਂ ਜੀ, ਦੇਖੋ, ਮੈਂ ਵੀ ਕਿਸੇ ਨੂੰ ਕਿਹਾ ਨਹੀਂ, ਕਿਉਂਕਿ ਦੂਜੇ ਪਾਸੇ ਵੀ ਜਿਹੜੀ ਸਰਕਾਰ ਪ੍ਰਧਾਨ ਹੈ ਉਹ ਅਕਾਲੀ ਦਲ ਦੀ ਹੈ, ਉਹ ਕੋਈ ਕਾਂਗਰਸ ਤੋਂ ਖਿਲਾਫ ਨਹੀਂ ਗਏ ਹੈਗੇ। ਜੋ ਮਤਲਬ ਅਕਾਲੀ ਦਲ ਤੋਂ ਖਿਲਾਫ ਗਏ, ਮੈਂ ਉਹਨਾਂ ਨੂੰ ਨਹੀਂ ਰੋਕਿਆ, ਨਾ ਮੈਂ ਰੋਕਣਾ ਉਹਨਾਂ ਨੂੰ। ਲੇਕਿਨ ਅਠਾਰਾਂ ਦੇ ਅਠਾਰਾਂ ਬੰਦੇ ਜਿਹੜੇ ਉੱਧਰ ਹੈਗੇ, ਉਹਦੇ ਵਿੱਚ ਸਾਡੇ ਤਿੰਨ ਕਾਂਗਰਸ ਦੇ ਵੀ ਆ। ਮੈਂ ਉਹਨਾਂ ਨਾਲ ਕਿਸੇ ਨੂੰ ਨਹੀਂ ਰੋਕਿਆ। ਜੇ ਅਠਾਰਾਂ ਨਾਲ ਸਰਕਾਰ ਟੁੱਟਦੀ ਹੈ, ਕਮੇਟੀ ਟੁੱਟਦੀ, ਤੋੜਨ ਵਾਲੇ ਮੈਨੂੰ ਪਰੇਸ਼ਾਨ ਕਿਉਂ ਕਰਦੇ? ਜੇ ਮੈਂ ਕਿਸੇ ਅਠਾਰਾਂ ਬੰਦਿਆਂ ਚੋਂ ਕਿਸੇ ਨੂੰ ਫੋਨ ਕਰਿਆ ਹੋਵੇ, ਕਿਸੇ ਨੂੰ ਮੈਸੇਜ ਦਿੱਤਾ ਹੋਵੇ ਵੀ ਤੁਸੀਂ ਇਹਨਾਂ ਨਾਲ ਨਾ ਜਾਓ, ਇਹਨਾਂ ਨੂੰ ਵੋਟ ਪਾਓ, ਫਿਰ ਮੈਂ ਡਿਫਾਲਟ ਰਹੇਗਾ, ਮੇਰੇ ਤੇ ਪ੍ਰੈਸ਼ਰ ਪਾਵੇ ਸਰਕਾਰ ਵੀ ਤੂੰ ਰੋਕ ਰਿਹਾ। ਜਦੋਂ ਬੰਦੇ ਜਾ ਰਹੇ, ਮੈਂ ਉਹਨਾਂ ਦਾ ਕਸੂਰ ਨਹੀਂ ਕਰਦਾ ਤਾਂ, ਲੇਕਿਨ ਜਿਹੜੇ ਬਾਕੀ ਬੰਦੇ ਸੀ ਉਹ ਪਾਰਟੀ ਛੱਡ ਕੇ ਚਲੇ ਗਏ, ਉਹਨਾਂ ਬਾਰੇ ਮੈਂ ਆਪਣੀ ਪਾਰਟੀ ਨਾਲ ਜ਼ਰੂਰ ਗੱਲ ਕਰੂੰਗਾ। ਜਿਨ੍ਹਾਂ ਨੇ ਟਿਕਟਾਂ ਲੈ ਕੇ ਕਾਂਗਰਸ ਦੇ ਚੋਣ ਨਿਸ਼ਾਨ ਤੇ ਜਿੱਤੇ ਹੈ, ਜਦੋਂ ਪਾਰਟੀ ਨੂੰ ਲੋੜ ਸੀ ਉਹ ਪਾਰਟੀ ਛੱਡ ਕੇ ਚਲੇ ਗਏ, ਉਹਦੇ ਬਾਰੇ ਮੈਂ ਜ਼ਰੂਰ ਗੱਲ ਕਰੂੰਗਾ ਵੀ ਉਹਨਾਂ ਨੂੰ ਪਾਰਟੀ 'ਚ ਜਦੋਂ ਲੈਣਾ ਹੈ ਤਾਂ ਉਹ ਸੋਚ ਸਮਝ ਕੇ ਲੈਣ।
ਹੁਣ ਮੰਗ ਕੀ ਕਰਦੇ ਤੁਸੀਂ ਸਰਕਾਰ?
ਮੈਂ ਸਰਕਾਰ ਤੋਂ ਮੰਗ ਕਰਦਾ ਹਾਂ, ਵੈਸੇ ਜਦੋਂ ਅੱਜ ਸਾਨੂੰ ਮੇਰਾ ਮੈਨੂੰ ਜੋ ਐਸਐਸਪੀ ਸਾਹਿਬ ਤੋਂ ਰਿਸਪਾਂਸ ਮਿਲਿਆ, ਮੈਨੂੰ ਵਧੀਆ ਮਿਲਿਆ, ਮੈਨੂੰ ਲੱਗਿਆ, ਬਾਕੀ ਗੱਲ ਕੱਲ੍ਹ ਨੂੰ ਪਤਾ ਲੱਗੂਗੀ। ਮੈਂ ਤਾਂ ਸਰਕਾਰ ਤੋਂ ਮੰਗ ਕਰਦਾ ਵੀ ਜਿਹੜੇ ਬੱਚਿਆਂ ਨੂੰ, ਬੱਚੇ ਕਾਹਤੇ ਬਾਹਰ ਜਾ ਰਹੇ, ਜਿਹੜੇ ਬੱਚੇ ਇੱਥੇ ਕੰਮ ਕਰਨਾ ਚਾਹੁੰਦੇ, ਜੇ ਇਸ ਤਰ੍ਹਾਂ ਸਰਕਾਰ ਤੰਗ ਕਰੂਗੀ ਫਿਰ ਪੁੱਠੇ ਰਸਤੇ ਪੈਣਗੇ ਜੀ। ਜੇ ਮੇਰੇ ਬੱਚੇ ਨੂੰ ਗੈਂਗਸਟਰ ਬਣਾ ਕੇ ਜੇਲ੍ਹ 'ਚ ਭੇਜਣਾ, ਉੱਥੇ ਗੈਂਗਸਟਰ ਮਿਲਣਗੇ, ਉਹ ਅੱਗੇ ਕੀ ਕਰੂਗਾ ਦੱਸੋ? ਇਸੇ ਕਰਕੇ ਬੱਚੇ ਬਾਹਰ ਨੂੰ ਜਾ ਰਹੇ। ਜਿਹੜੀ ਸਰਕਾਰ ਦੇ ਵਾਅਦੇ ਸਾਰੇ ਫੋਕੇ ਹੈ ਵੀ ਅਸੀਂ ਮਤਲਬ ਵਧੀਆ ਰਾਜ ਦੇ ਰਹੇ, ਇਹ ਮਤਲਬ ਆਪਣੇ ਆਪ ਪਰੇਸ਼ਾਨ ਕਰ ਰਹੇ ਛੋਟੀਆਂ ਛੋਟੀਆਂ ਗੱਲਾਂ ਪਿੱਛੇ। ਕੀ ਇੱਕ ਨਗਰ ਕੌਂਸਲ ਬਣਾ ਲੂਗੇ, ਬਾਨਵੇਂ ਐਮਐਲਏ, ਇੱਕ ਨਗਰ ਕੌਂਸਲ ਬਣਾ ਦੂਗੇ ਤਾਂ ਕਿ ਆ ਜੂਗੀ, ਬਣਾ ਲੈਣਾ ਸਿਆਲ ਵੀ ਰੋਕਦੇ ਨਹੀਂ ਹੈ। ਲੇਕਿਨ ਜਿਹੜਾ ਬੰਦਾ ਨਹੀਂ ਵੋਟ ਪਾਣੀ ਚਾਹੁੰਦਾ, ਲੋਕਤੰਤਰ ਹੈ, ਜੇ ਸਾਨੂੰ ਕੋਈ ਲੋਕ ਵੋਟ ਨਹੀਂ ਪਾਉਂਦੇ, ਦੇਖੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅਸੀਂ ਅਠੱਤੀ ਸਾਲ ਤੋਂ ਐਮਸੀ ਚੱਲੇ ਆ ਰਹੇ ਹਾਂ। ਮੇਰੇ ਫਾਦਰ ਸਾਹਿਬ ਪੱਚੀ ਸਾਲ ਐਮਸੀ ਰਹੇ ਨੇ, ਨਗਰ ਕੌਂਸਲ ਦੇ ਪ੍ਰਧਾਨ ਵੀ ਰਹੇ ਨੇ, ਦਸ ਸਾਲ ਤੋਂ ਮੈਂ ਐਮਸੀ ਰਿਹਾ, ਮੇਰੀ ਮਿਸਿਜ ਐਮਸੀ ਹੈ। ਜੇ ਸਾਡਾ ਇਹੋ ਜਿਹਾ ਕਿਰਦਾਰ ਹੋਵੇ ਤਾਂ ਸਾਨੂੰ ਕੌਣ ਵੋਟ ਪਾਊਗਾ ਜੀ? ਬਾਰ-ਬਾਰ ਕੋਈ ਵੋਟ ਪਾ ਲੂ, ਪੰਜ ਸਾਲ ਪਾ ਲੂ, ਦਸ ਸਾਲ ਪਾ ਲੂ, ਪੰਦਰਾਂ ਸਾਲ ਪਾ ਲੂ, ਲੇਕਿਨ ਸਾਨੂੰ ਜੇ ਮਤਲਬ ਪ੍ਰਸ਼ਾਸਨ ਨੇ, ਸਰਕਾਰ ਨੇ ਇਸ ਤਰ੍ਹਾਂ ਖਿੱਚਣਾ ਹੈ ਤਾਂ ਫਿਰ ਸਾਨੂੰ ਦੱਸੋ ਅਸੀਂ ਕੀ ਕਰ ਸਕਦੇ, ਕਿਹੜੇ ਰਸਤੇ ਤੁਰੀਏ? ਅਸੀਂ ਕਾਂਗਰਸ ਪਾਰਟੀ ਵਿੱਚ ਅਸੀਂ ਇਸ ਗੱਲ ਤੋਂ ਡਰਦੇ ਨਹੀਂ ਹੈ। ਜੇ ਇਹਨਾਂ ਨੇ ਪਰਚਾ ਕਰਨਾ ਕਰ ਦੇਵੇ, ਮੈਂ ਉਸ ਪਾਰਟੀ ਨਾਲ ਸੰਬੰਧ ਰੱਖਦਾ ਜਿਨ੍ਹਾਂ ਨੇ ਸ਼ਹਾਦਤਾਂ ਦੇ ਕੇ, ਲੜਾਈਆਂ ਲੜ ਕੇ ਦੇਸ਼ ਨੂੰ ਆਜ਼ਾਦ ਕਰਾਇਆ। ਲੇਕਿਨ ਇਹ ਛੋਟੀ ਗੱਲ ਹੈ ਬਹੁਤ, ਕੋਈ ਗੱਲ ਨਹੀਂ, ਜੋ ਜੇ ਸਰਕਾਰ ਨੇ, ਐਮਐਲਏ ਸਾਹਿਬ ਨੇ ਜੇ ਇਹ ਕਰਾਉਣਾ ਤਾਂ ਇਹ ਕਰਵਾ ਦੇਣ, ਕੋਈ ਗੱਲ ਨਹੀਂ।
ਤੁਸੀਂ ਗੱਲ ਕਰਦੇ ਹੋ ਅਕਾਲੀ ਦਲ ਦੇ ਪ੍ਰਧਾਨ ਦੀ, ਉਹ ਉਹਨਾਂ ਜਿਹੜੇ ਮੈਡਮ ਨੇ ਉਹਨਾਂ ਨੂੰ ਤਾਂ ਆਪ ਕੱਲ੍ਹ ਦੀਆਂ ਅ, ਜਿਹੜੀਆਂ ਇਦਾਂ ਦੀਆਂ ਥ੍ਰੈਟ ਆ ਰਹੀਆਂ।
ਬਿਲਕੁਲ ਆ ਰਹੀ ਹੈ ਜੀ, ਮੈਂ ਸੋਸ਼ਲ ਮੀਡੀਆ ਦੇਖਣਾ, ਜਿਨ੍ਹਾਂ ਦੇ ਆਹੀ ਗੱਡੀ ਹੈ ਜਿਹੜੀ ਆਹੀ ਗੱਡੀ ਹੈ ਜਿਹੜੀ ਉਹੀ ਐਮਸੀ ਹੈ। ਇੱਥੇ ਜੋਨੀ ਰਾਣਾ ਹੈ ਇੱਕ ਬਡਾਲੇ ਦਾ, ਉਹਦੇ ਘਰ ਦੀ ਮੈंने ਵੀਡੀਓ ਦੇਖ ਰਿਹਾ, ਉਹਦੇ ਘਰ ਪਰੇਸ਼ਾਨ ਕਰ ਰਹੀ ਹੈ। ਉਹ ਗਜਰਾਲ ਹੈ ਕੋਈ ਮਿਸਟਰ ਗਜਰਾਲ ਹੈ ਆਪਣੇ ਇੱਥੇ ਸਨੀ ਗਲੇਵੇ, ਉਹਨਾਂ ਨੂੰ ਤੰਗ ਕਰ ਰਹੀ ਹੈ ਜੀ।
ਹੂੰ
ਦੇਖੋ, ਅਕਾਲੀ ਦਲ ਤੋਂ ਜਿੱਤੇ ਮੈਂ ਅਕਾਲੀ ਦਲ ਨਾਲ ਖੜੇ ਹੈ, ਤੋੜ ਲਓ ਜੇ ਟੁੱਟਦੇ, ਅਸੀਂ ਤਾਂ ਉਹ ਵੀ ਨਹੀਂ ਕਹਿੰਦੇ, ਹੋਰ ਵੀ ਤਾਂ ਤੋੜੇ ਹੀ ਆ ਤੁਸੀਂ, ਜਾਂ ਡਰਾ ਕੇ ਤੋੜੇ ਜਾਂ ਦਬਾ ਕੇ ਤੋੜੇ ਜਾਂ ਕਿਸੇ ਹੋਰ ਤਰੀਕੇ ਨਾਲ ਤੋੜੇ, ਇਹਨਾਂ ਨੂੰ ਵੀ ਤੋੜ ਲਓ, ਪਰ ਐ ਨਹੀਂ ਨਾ ਅਤਿਆਚਾਰ ਕਰਕੇ ਨਹੀਂ ਹੈ, ਤੇ ਮਤਲਬ ਇਹ ਗਲਤ ਗੱਲ ਹੈ ਜੀ।
ਹੂੰ ਜਿਹੜੀ ਭਗਵੰਤ ਮਾਨ ਸਰਕਾਰ ਦੀ ਪੁਲਿਸ ਵਾਲੀ ਨੀਤੀ ਇੱਥੇ ਵੀ ਵਰਤੀ ਜਾ ਰਹੀ, ਜਿਹੜੀ ਖਬਰਾਂ ਚਲੋ ਚੱਲ ਰਹੀ।
ਦੇਖੋ, ਪੁਲਿਸ ਹੈ ਨਾ ਜਿਹੜੀ, ਉਹ ਸਰਕਾਰ ਨਾਲ ਚੱਲਦੀ ਹੈ। ਪੁਲਿਸ ਤੇ ਪ੍ਰੈਸ਼ਰ ਪਾਇਆ ਜਾ ਰਿਹਾ। ਪੁਲਿਸ ਨੂੰ ਕਿਸੇ ਦਾ ਕੀ ਲੈਣਾ ਹੈ? ਪੁਲਿਸ ਨੇ ਆਪ ਥੋੜੀ ਪ੍ਰਧਾਨ ਬਣਨਾ ਜਾਂ ਪੁਲਿਸ ਨੇ ਵੋਟਾਂ ਥੋੜੀ ਲੈਣੀਆਂ। ਨਾ ਪੁਲਿਸ ਨੇ ਐਮਐਲਏ ਬਣਨਾ, ਨਾ ਪੁਲਿਸ ਨੇ ਕਿਸੇ ਨੇ ਪ੍ਰਧਾਨ ਬਣਨਾ ਹੈ, ਨਾ ਕਿਸੇ ਨੇ ਮੰਤਰੀ ਬਣਨਾ ਹੈ। ਉਹਦਾ ਪੁਲਿਸ ਜਿਹੜਾ ਪ੍ਰਸ਼ਾਸਨ ਹੈ, ਉਹਨਾਂ ਦਾ ਉਹਨਾਂ ਦੇ ਦਬਾਅ ਥੱਲੇ ਕੰਮ ਕਰ ਰਹੇ ਹੈ, ਜੋ ਮੈਂ ਸਮਝ ਰਿਹਾ।
ਠੀਕ।